ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਆਓ ਬੁਲਾਓ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭਨਾਂ ਨੂੰ ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਦੀ ਬਹੁਤ ਬਹੁਤ ਵਧਾਈਆਂ ਹੋਣ। ਆਪ ਸਭਨਾਂ ਨੂੰ ਮੇਰੇ ਤੋਂ ਪਹਿਲਾਂ ਹੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਸਾਡੇ ਗੁਰੂ ਘਰ ਦੇ ਕੀਰਤਨੀਏ, ਆਪ ਸਭਨਾਂ ਨੂੰ ਗੁਰੂ ਸਾਹਿਬ ਦੀ ਸਾਰੀ ਹੀ ਜਾਣਕਾਰੀ ਦੇ ਚੁੱਕੇ ਨੇ, ਕਥਾ ਕੀਰਤਨ ਕਰਕੇ ਵੀ ਨਿਹਾਲ ਕਰ ਚੁੱਕੇ ਨੇ। ਸਾਧ ਸੰਗਤ ਜੀ, ਆਪ ਜੀ ਅੱਗੇ ਇੱਕ ਬੇਨਤੀ ਕਰਨੀ ਸੀ ਕਿ ਦੁਨੀਆ ਭਰ ਦੇ ਸਿੱਖਾਂ ਲਈ ਬਹੁਤ ਵੱਡੀ ਖਬਰ ਹੈ। ਉਹ ਖਬਰ ਕੀ ਹੈ? ਮੈਂ ਪਿਛਲੇ ਹਫਤੇ ਵੀ ਸਾਂਝੀ ਕੀਤੀ ਸੀ ਕਿ 1984 ਵਿੱਚ ਜੋ ਸਿੱਖਾਂ ਨਾਲ ਨਸਲਕੁਸ਼ੀ ਹੋਈ ਹੈ, ਉਸ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਤਕਰੀਬਨ ਇਹਦੇ ਵਿੱਚ ਬਹੁਤ ਵੱਡੀ ਚੀਜ਼ ਹੈ, ਕੁਝ ਜਥੇਬੰਦੀਆਂ ਜਿਹੜੀਆਂ ਅੱਗੇ ਲੱਗ ਕੇ ਅਮਰੀਕਾ ਦੀ ਗੌਰਮੈਂਟ ਤੱਕ ਸਾਡਾ ਸੁਨੇਹਾ ਪਹੁੰਚਾ ਰਹੀਆਂ ਨੇ, ਅਸੀਂ ਉਹਨਾਂ ਦੇ ਧੰਨਵਾਦੀ ਵੀ ਹਾਂ। ਪਰ ਉਹਨਾਂ ਦੇ ਵਿੱਚੋਂ ਜਿਹੜੀਆਂ ਸਾਡੀਆਂ ਕਮੇਟੀਆਂ ਹਨ, ਜਿਹੜੀਆਂ ਅੱਗੇ ਲੱਗੀਆਂ ਹਨ, ਉਹਨਾਂ ਦੇ ਵਿੱਚ ਨਾ Sikh Coalition, Jakara Movement, United Sikh, American Gurdwara Prabandhak Committee ਜਿਹਨੂੰ ਆਪਾਂ ਕਹਿੰਦੇ ਆ, ਇਹ ਸ਼ਲਾਘਾਯੋਗ ਵੀ ਨੇ। ਪਰ ਸਾਨੂੰ ਇੱਕ ਅਫਸੋਸ ਦੀ ਗੱਲ ਹੈ ਕਿ ਸਿੱਖਾਂ ਦਾ ਇਤਿਹਾਸ ਪੁਰਾਤਨ ਸਮੇਂ ਤੋਂ ਲੈ ਕੇ ਅੱਜ ਤੱਕ ਕਦੇ ਲੁਕੋਇਆ ਨਹੀਂ ਜਾ ਸਕਦਾ। ਕਹਿਣ ਤੋਂ ਭਾਵ 1700 ਦੇ ਪਿੱਛੇ ਚਲੇ ਜਾਓ ਤੇ 1900 ਤੋਂ ਲੈ ਕੇ ਅੱਜ ਤੱਕ ਚਲੇ ਜਾਓ, ਜੋ ਸਾਡੇ ਨਾਲ ਹੋਇਆ ਸਿੱਖ ਕਦੇ ਨਹੀਂ ਭੁੱਲ ਸਕਦੇ। ਜਿਹੜੇ ਸਾਡੇ ਕਾਂਗਰਸਮੈਨ ਨੇ, ਕਾਂਗਰਸਮੈਨ ਡੇਵਿਡ ਵਲਡਾਓ, ਉਸ ਕੋਲੇ ਜਿਹੜੀਆਂ ਰਿਪੋਰਟਾਂ ਜਾ ਰਹੀਆਂ ਨੇ, ਉਹ ਸਾਡੀਆਂ ਜਥੇਬੰਦੀਆਂ ਇਹ ਸਬੂਤ ਕਰ ਰਹੀਆਂ ਨੇ ਕਿ ਜਿਹੜਾ ਸਾਡੇ ਤੇ 1984 ਦਾ ਹੈਪਨ ਹੋਇਆ, ਜੋ ਸਾਡੇ ਸਿੱਖਾਂ ਨਾਲ ਕਤਲੇਆਮ ਹੋਇਆ ਸਿੱਖਾਂ ਦਾ, ਉਹ ਭਾਈ ਉਹ ਨਵੰਬਰ ਤੋਂ ਦੱਸ ਰਹੇ ਨੇ। ਪਰ ਜੇ ਅਸੀਂ ਨਵੰਬਰ ਤੋਂ ਸ਼ੁਰੂ ਕਰਦੇ ਹਾਂ ਤੇ ਮੈਂ ਆਪ ਜੀ ਅੱਗੇ ਬੇਨਤੀ ਕੀਤੀ ਸੀ ਕਿ ਅਸੀਂ ਕਤਲੇਆਮ ਦੇ ਅਸੀਂ ਆਪ ਹੱਕਦਾਰ ਬਣ ਜਾਂਦੇ ਹਾਂ, ਉਹਦੇ ਅਸੀਂ ਕਸੂਰਵਾਰ ਹੋਵਾਂਗੇ। ਪਰ ਨਹੀਂ, ਜੋ ਸਾਡੇ ਨਾਲ ਹੈਪਨ ਹੋਇਆ ਉਹ ਜੂਨ 84 ਤੋਂ ਸ਼ੁਰੂ ਹੁੰਦਾ ਹੈ। ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸਿੰਘ ਸ਼ਹੀਦ ਕੀਤੇ ਗਏ, ਉਸ ਤੋਂ ਬਾਅਦ ਵੀ ਫੜ ਫੜ ਕੇ ਘਰਾਂ 'ਚੋਂ ਫੜ ਫੜ ਕੇ ਮਾਰ ਦਿੱਤੇ ਗਏ। ਇਹ ਭਾਈ ਜੋ ਸਾਡੇ ਨਾਲ ਹੋਇਆ ਹੈ ਨਾ ਭੁੱਲਣ ਵਾਲੀ ਚੀਜ਼ ਹੈ। ਸਿੱਖ ਕਦੇ ਵੀ ਰਹਿੰਦੀ ਦੁਨੀਆ ਤੱਕ ਨਹੀਂ ਭੁੱਲ ਸਕਣਗੇ। ਪਰ ਮੈਂ ਇਹਨਾਂ ਜਥੇਬੰਦੀਆਂ ਅੱਗੇ ਬੇਨਤੀ ਕਰੂੰਗਾ ਕਿ ਤੁਹਾਡਾ ਉਪਰਾਲਾ ਬਹੁਤ ਚੰਗਾ ਹੈ, ਪਰ ਨਾਲ ਨਾਲ ਇੱਕ ਬੇਨਤੀ ਵੀ ਹੈ ਕਿ ਤੁਸੀਂ ਸਹੀ ਉਹਨਾਂ ਨੂੰ ਮੈਸੇਜ ਪਹੁੰਚਾਓ ਕਿ ਜੂਨ ਵਿੱਚ ਸਾਡੇ ਨਾਲ ਇਹਦੀ ਸ਼ੁਰੂਆਤ ਹੋਈ। ਧੰਨ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹੀਦੀ ਦੇ ਦਿਨਾਂ ਦੇ ਵਿੱਚ ਹਜ਼ਾਰਾਂ ਸਿੰਘਾਂ ਨੂੰ ਉੱਥੇ ਸ਼ਹੀਦ ਕਰ ਦਿੱਤਾ ਗਿਆ, ਪਾਣੀ ਤੱਕ ਨਸੀਬ ਨਹੀਂ ਹੋਇਆ, ਛੋਟੇ ਛੋਟੇ ਬੱਚੇ ਫੜ ਫੜ ਕੇ ਮਿਲਟਰੀ ਵਾਲਿਆਂ ਨੇ ਫੜ ਫੜ ਕੇ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ।
ਇਹ ਕਿਤੇ ਭੁੱਲਣ ਵਾਲੀ ਚੀਜ਼ ਨਹੀਂ, ਇਹ ਨਾ ਭੁੱਲਣ ਚੀਜ਼ ਹੈ। ਸੋ ਸਿੱਖੋ, ਇਸ ਨੂੰ ਅਸੀਂ ਯਾਦ ਰੱਖਣਾ ਹੈ ਤੇ ਇਹਨਾਂ ਜਥੇਬੰਦੀਆਂ ਨੂੰ ਅਸੀਂ ਅਹਿਸਾਸ ਵੀ ਕਰਾਉਣੇ ਆ ਕਿ ਤੁਸੀਂ ਯਾਦ ਰੱਖੋ, ਇਹ ਚੀਜ਼ ਨਾ ਭੁੱਲੋ। ਪਤਾ ਨਹੀਂ ਤੁਹਾਡੀ ਕੀ ਮਜਬੂਰੀ ਹੈ, ਕਿਸ ਕਰਕੇ ਤੁਸੀਂ ਇਸ ਨੂੰ ਪੇਸ਼ ਕਿਉਂ ਨਹੀਂ ਕਰ ਰਹੇ। ਪਰ ਇੱਕ ਬੇਨਤੀ ਹੈ ਇਹਨਾਂ ਜਥੇਬੰਦੀਆਂ ਨੂੰ, ਜੋ ਇਹਨਾਂ ਨਾਲ ਸਹਿਯੋਗ ਵੀ ਕਰ ਰਹੇ, ਉਹਨਾਂ ਨਾਲ ਵੀ, ਜੇ ਉਹ ਇਹ ਚਾਹੁੰਦੇ ਨੇ ਕਿ ਗੁਰਦੁਆਰਾ ਰਿਵਰਸਾਈਡ ਦੇ ਵਿਖੇ ਆ ਕੇ ਸਾਡੇ ਨਾਲ ਸੰਬੰਧ ਰੱਖਣ ਜਾਂ ਅਸੀਂ ਉਹਨਾਂ ਨਾਲ ਸੰਬੰਧ ਬਣਾ ਸਕਦੇ ਹਾਂ, ਇਸ ਵਿਸ਼ੇ 'ਤੇ ਅਸੀਂ ਗੱਲ ਕਰੀਏ। ਜੇ ਉਹਨਾਂ ਦੇ ਵਿਚਾਰਾਂ ਦੇ ਵਿੱਚ ਕੋਈ ਫਰਕ ਹੈ ਜਾਂ ਉਹਨਾਂ ਦੇ ਮਨ ਉੱਤੇ ਜਾਂ ਉਹਨਾਂ ਦੇ ਉੱਤੇ ਕਿਸੇ ਕਿਸਮ ਦਾ ਪ੍ਰੈਸ਼ਰ ਹੈ, ਉਹ ਸਾਡੇ ਨਾਲ ਇਹ ਸਾਂਝੀ ਜ਼ਰੂਰ ਗੱਲ ਕਰਨ। ਅਸੀਂ ਗੁਰਦੁਆਰਾ ਰਿਵਰਸਾਈਡ ਵੱਲੋਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਕੋਲੇ ਆ ਕੇ ਇਸ ਦੀ ਵਿਚਾਰ ਜ਼ਰੂਰ ਕਰਨ ਕਿ ਬੜੀ ਜ਼ਰੂਰੀ ਹੈ, ਕਿਉਂਕਿ ਇਹ ਜੋ ਕਾਂਗਰਸ ਦੇ ਵਿੱਚ ਬਿੱਲ ਪੇਸ਼ ਹੋਣ ਜਾ ਰਿਹਾ ਹੈ, ਜੋ ਕਾਂਗਰਸਮੈਨ ਇੱਕ ਬੜੀ ਜ਼ਿੰਮੇਵਾਰੀ ਨਾਲ ਇਹ ਆਪਣੀ ਭੂਮਿਕਾ ਨਿਭਾ ਰਿਹਾ, ਇਹਦੇ ਵਿੱਚ ਸਹਿਯੋਗ ਬੜਾ ਜ਼ਰੂਰੀ ਹੈ। ਸਾਰੀ ਸੰਗਤ ਨੂੰ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਅਸੀਂ ਤੁਹਾਨੂੰ ਉਸ ਕਾਂਗਰਸਮੈਨ ਦੀ ਈਮੇਲ ਵੀ ਸ਼ੇਅਰ ਕਰ ਰਹੇ ਹਾਂ। ਪਲੀਜ਼ ਕਿਰਪਾ ਕਰਕੇ ਉਸ ਈਮੇਲ 'ਤੇ ਜਿਹੜੇ ਪੜ੍ਹੇ ਲਿਖੇ ਮੇਰੇ ਵੀਰ ਨੇ, ਉਹ ਵੀ ਜੇ ਆਪ ਨਹੀਂ ਕਰ ਸਕਦੇ, ਆਪਣੇ ਬੱਚਿਆਂ ਤੋਂ ਈਮੇਲ ਜ਼ਰੂਰ ਕਰਾਓ ਕਿ ਸਾਡੇ ਨਾਲ 1984 ਵਿੱਚ, ਜੂਨ 1984 ਵਿੱਚ ਕੀ ਹੋਇਆ ਤੇ ਨਵੰਬਰ 1984 ਵਿੱਚ ਕੀ ਹੋਇਆ। ਤੇ ਡੇਵਿਡ ਜਿਹੜਾ ਇਹ ਆਪਣਾ ਕਾਂਗਰਸਮੈਨ ਹੈ, ਡੇਵਿਡ ਦਾ ਕਹਿਣਾ ਹੈ ਕਿ ਮੇਰੇ ਕੋਲ ਤਾਂ ਸਿੱਖ ਜੋ ਰਿਪੋਰਟ ਦੇ ਰਹੇ ਨੇ ਉਹ ਨਵੰਬਰ ਤੋਂ ਸ਼ੁਰੂ ਹੁੰਦੀ ਹੈ, ਕੋਈ ਮੈਨੂੰ ਕਹਿ ਨਹੀਂ ਰਿਹਾ ਕਿ ਜੂਨ ਦੇ ਵਿੱਚ ਹੈਪਨ ਹੋਇਆ ਹੈ। ਸੋ ਅਸੀਂ ਜੂਨ ਤੋਂ ਸ਼ੁਰੂਆਤ ਕਰਨੀ ਹੈ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਬੇਨਤੀ ਹੈ ਕਿ ਇਸ ਕਾਂਗਰਸਮੈਨ ਨੂੰ ਵੱਧ ਤੋਂ ਵੱਧ ਈਮੇਲਾਂ ਕਰੀਏ ਤਾਂ ਕਿ ਸਾਡਾ ਪਤਾ ਲੱਗ ਸਕੇ। ਇਹਦੇ ਵਿੱਚ ਗੁਰਮੁਖੋ 100% ਸੱਚਾਈ ਲਿਖਣੀ ਹੈ ਤੇ ਸੱਚਾਈ ਹੈ, ਸੱਚਾਈ ਨੂੰ ਕੋਈ ਖਤਮ ਨਹੀਂ ਕਰ ਸਕਦਾ। ਜੋ ਸਿੱਖਾਂ ਨਾਲ ਜੂਨ ਦੇ ਮਹੀਨੇ ਵਿੱਚ 1984 ਵਿੱਚ ਇੱਕ ਕਤਲੇਆਮ ਨਹੀਂ, ਸਾਡੇ ਉਸ ਪਵਿੱਤਰ ਸਥਾਨ ਨੂੰ ਵੀ ਤਬਾਹ ਕਰਕੇ ਰੱਖ ਦਿੱਤਾ, ਜੋ ਸਿੱਖਾਂ ਦੀ ਸਭ ਤੋਂ ਉੱਚੀ ਧਰਮ ਦੀ ਸ਼ਾਨ ਸ੍ਰੀ ਹਰਿਮੰਦਰ ਸਾਹਿਬ, ਸਿੱਖਾਂ ਦਾ ਅਕਾਲ ਤਖਤ, ਉਸ ਨੂੰ ਢਾਹ ਢੇਰੀ ਕਰ ਦਿੱਤਾ ਗਿਆ। ਇਹ ਬਹੁਤ ਸਾਡੇ ਨਾਲ ਜੋ ਮਾੜੀ ਗੱਲ ਤਾਂ ਹੋਈ ਹੈ, ਪਰ ਹੁਣ ਉਸ ਤੋਂ ਵੀ ਮਾੜੀ ਗੱਲ ਇਹ ਹੋ ਰਹੀ ਹੈ ਕਿ ਇਸ ਨੂੰ ਲੁਕੋਇਆ ਜਾ ਰਿਹਾ ਹੈ। ਸੈਂਟਰ ਦਾ, ਗੌਰਮੈਂਟਾਂ ਦਾ ਇਸ ਤੇ ਜ਼ੋਰ ਲੱਗਿਆ ਕਿ ਇਸ ਚੀਜ਼ ਨੂੰ ਲੁਕੋ ਕੇ ਸਾਡੀ ਪੀੜ੍ਹੀ ਨੂੰ, ਸਾਡੇ ਬੱਚਿਆਂ ਨੂੰ ਇਹ ਨਾ ਪਤਾ ਲੱਗੇ ਕਿ 84 ਵਿੱਚ ਕੀ ਹੋਇਆ ਸੀ। ਇਹ ਬਿਲਕੁਲ ਸੱਚ ਹੈ। ਤੁਸੀਂ ਅੱਜ ਦੇ ਬੱਚੇ ਤੁਹਾਡੇ ਵਿੱਚ ਬੈਠੇ ਨੇ, ਪੁੱਛੋ ਇਹਨਾਂ ਨੂੰ, 84 ਦਾ ਕਿਸੇ ਨੂੰ ਪਤਾ ਹੀ ਨਹੀਂਗਾ। ਜੂਨ 84 ਦਾ ਬਿਲਕੁਲ ਨਹੀਂ ਕਈ ਬੱਚਿਆਂ ਨੂੰ ਪਤਾ, ਕਿਉਂਕਿ ਅਸੀਂ ਵੀ ਨਹੀਂ ਦੱਸ ਰਹੇ ਕਿਤੇ। ਜਿਹੜਾ ਸਾਡੇ ਨਾਲ ਹੁਣ ਹੋ ਰਿਹਾ, ਇਸ ਨੂੰ ਅਸੀਂ ਰੋਕਣਾ ਹੈ। ਮੇਰੀ ਬੇਨਤੀ ਹੈ ਵੰਸ ਅਗੇਨ ਸਾਰੀ ਸਾਧ ਸੰਗਤ ਅੱਗੇ ਤੇ ਉਹਨਾਂ ਪ੍ਰਬੰਧਕਾਂ ਅੱਗੇ ਜਿਹੜੇ ਕਿ ਅੱਗੇ ਲੱਗ ਕੇ ਇਹ ਕੰਮ ਕਰ ਰਹੇ ਨੇ, ਭਾਈ ਤੁਸੀਂ ਗੁਰੂ ਨੂੰ ਦੇਣ ਦੇਣਾ ਹੈ। ਗੁਰੂ ਦੇ ਚਰਨਾਂ ਵਿੱਚ ਆਪਾਂ ਸਭ ਨੇ ਮੱਥਾ ਟੇਕ ਕੇ ਗੁਰੂ ਦੀ ਨਮਸਕਾਰ ਕਰਦੇ ਕਿ ਪ੍ਰਮਾਤਮਾ ਸਾਨੂੰ ਸਿੱਖੀ ਦਾਨ ਬਖਸ਼ੀ, ਸਿੱਖੀ ਸਰੂਪ ਬਖਸ਼ੀ, ਪਰ ਸਿੱਖੀ ਸਰੂਪ ਦੇ ਨਾਲ ਨਾਲ ਰਹਿ ਕੇ ਅਸੀਂ ਸਿੱਖੀ ਦੀ ਗੱਲ ਵੀ ਕਰ ਸਕੀਏ, ਇਹ ਵੀ ਗੁਰੂ ਤੋਂ ਬਖਸ਼ਿਸ਼ ਮੰਗਦੇ ਹਾਂ। ਅਸੀਂ ਪੁਰਾਤਨ ਯੋਧਿਆਂ ਨੂੰ, ਪੁਰਾਤਨ ਸ਼ਹੀਦਾਂ ਨੂੰ ਯਾਦ ਕਰ ਲਈਏ। ਉਹਨਾਂ ਨੇ ਆਪਣੇ ਘਰ-ਬਾਰ ਲਈ ਨਹੀਂ, ਆਪਣੇ ਲਈ ਨਹੀਂ, ਉਹਨਾਂ ਨੇ ਕੋਈ ਰਾਜ ਭਾਗ ਲਈ ਨਹੀਂ, ਉਹਨਾਂ ਨੇ ਸਿੱਖ ਕੌਮ ਲਈ ਆਪਣੇ ਆਪ ਨੂੰ ਵਾਰ ਕੇ ਚਲੇ ਗਏ। ਇਸੇ ਤਰ੍ਹਾਂ ਹੀ ਤੁਹਾਡੀ ਯਾਦ ਰਹੇਗੀ। ਤੁਸੀਂ ਸਹੀ ਰਿਪੋਰਟਾਂ ਦੇ ਕੇ ਉਹਨਾਂ ਤੱਕ ਪਹੁੰਚਦੀਆਂ ਕਰੋ ਕਿ ਜੂਨ ਦੇ ਵਿੱਚ ਜੋ ਸਾਡੇ ਨਾਲ ਸਰਕਾਰ ਨੇ ਕੀਤਾ, ਜੂਨ ਦੇ ਵਿੱਚ ਜੋ ਸਾਡੇ ਤੇ ਕਤਲੇਆਮ ਕੀਤਾ, ਜਨੋਸਾਈਡ ਹੋਇਆ ਸਿੱਖਾਂ ਦੇ ਨਾਲ, ਇਹ ਨਾ ਭੁੱਲਣ ਵਾਲੀ ਚੀਜ਼ ਹੈ। ਜੂਨ ਤੋਂ ਸ਼ੁਰੂ ਕਰਕੇ ਅੱਜ ਤੱਕ ਜੋ ਸਿੱਖਾਂ ਨਾਲ ਹੋ ਰਿਹਾ ਹੈ, ਇਹ ਅਸੀਂ ਇਸ ਡੇਵਿਡ ਕਾਂਗਰਸਮੈਨ ਨੂੰ ਰਿਪੋਰਟ ਦੇਣੀ ਹੈ। ਇਹ ਰਿਪੋਰਟ ਕਿਵੇਂ ਜਾਣੀ ਆ, ਇਹ ਜਥੇਬੰਦੀਆਂ ਅੱਗੇ ਵੀ ਬੇਨਤੀ ਹੈ ਵਾਰ-ਵਾਰ ਵੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਨ। ਉਹ ਇੱਥੇ ਸਾਡੇ ਨਾਲ ਆ ਕੇ ਸਾਈਡ ਦੀ ਸਟੇਜ ਤੇ ਜਾਂ ਇੱਥੇ ਗੁਰਦੁਆਰਾ ਸਾਹਿਬ ਆ ਕੇ ਸਾਡੇ ਨਾਲ ਗੱਲ ਸਾਂਝੀ ਕਰ ਸਕਦੇ ਆ, ਅਸੀਂ ਉਹਨਾਂ ਨਾਲ ਗੱਲ ਕਰਨ ਲਈ ਤਿਆਰ ਹਾਂ। ਤੇ ਬਾਕੀ ਤੁਸੀਂ ਬੱਚਿਆਂ ਤੋਂ, ਵੱਡਿਆਂ ਤੋਂ ਈਮੇਲਾਂ ਵੱਧ ਤੋਂ ਵੱਧ ਤੁਸੀਂ ਕਾਂਗਰਸਮੈਨ ਡੇਵਿਡ ਨੂੰ ਕਰਨੀਆਂ ਹੈ। ਅਸੀਂ ਈਮੇਲ ਜਿਹੜੀ WhatsApp ਤੇ ਸ਼ੇਅਰ ਕਰ ਰਹੇ ਹਾਂ, ਮੇਰੀ ਬੇਨਤੀ ਪ੍ਰਵਾਨ ਕਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।